ਕਹਿੰਦੇ ਭਾਈ, ਸਮਾਂ ਪਾ ਕੇ ਇੱਥੇ ਇੱਕ ਸੁੰਦਰ ਥਾਨ ਬਣੇਗਾ।
ਨਹੀਂ ਬਿਦਾਰ ਸਕੈ ਤਿਸ ਕੋ।
ਤੇ ਮਹਾਰਾਜ ਕਹਿੰਦੇ ਉਸ ਦਰ ਦਾ ਕੋਈ ਕੁਝ ਵਿਗਾੜ ਨਹੀਂ ਸਕਦਾ।
ਰਹੈ ਚਿਰਕਾਲ ਥਿਰੈ ਤਰ ਸੋ।
ਕਹਿੰਦੇ ਬਹੁਤ ਲੰਬੇ ਸਮੇਂ ਤੱਕ ਇਹ ਜਗ੍ਹਾ ਰਹੇਗੀ।
ਦਰਬ ਬਰਿੰਦ ਤਬ ਦਿਓ ਗੋਬਿੰਦ।
ਹੁਣ ਗੁਰਮੁਖੋ, ਅੱਜ ਦੇ ਆਗੂਆਂ ਦੀ ਤਰ੍ਹਾਂ ਨਹੀਂ ਵੀ ਕਿਸੇ ਦਾ ਘਰ ਤੇ ਉਜਾੜ ਦਿੱਤਾ, ਪਰ ਘਰ ਉਹਦਾ ਬਸਣ ਨੂੰ ਨਾ ਉਹਨੂੰ ਥਾਂ ਦਿੱਤੀ ਤੇ ਨਾ ਉਹਨੂੰ ਪੈਸਾ ਦਿੱਤਾ ਤੇ ਨਾ ਉਹਦੇ ਪਰਿਵਾਰ ਦਾ ਕੋਈ ਖਿਆਲ ਰੱਖਿਆ। ਤੇ ਸਤਿਗੁਰਾਂ ਨੇ ਜੇ ਜੁਲਾਹੀ ਨੂੰ ਕਿਹਾ ਵੀ ਇਹ ਘਰ ਛੱਡਣਾ ਹੈ ਨਾ, ਤਾਂ ਮਹਾਰਾਜ ਨੇ ਉਹਨੂੰ ਨਵਾਂ ਘਰ ਬਣਾਉਣ ਲਈ ਪੈਸੇ ਵੀ ਦਿੱਤੇ, ਧਨ ਵੀ ਦਿੱਤਾ, ਕਿਉਂਕਿ ਮਹਾਰਾਜ ਨੇ ਕਿਸੇ ਦਾ ਘਰ ਉਜਾੜਿਆ ਨਹੀਂ, ਸਗੋਂ ਘਰ ਵਸਾਏ ਹੈ। ਪਰ ਅੱਜ ਅਸੀਂ ਉਜਾੜਨ ਵਾਲਿਆਂ ਵਿੱਚ ਹਾਂ, ਵਸਾਉਣ ਵਾਲਿਆਂ ਵਿੱਚ ਨਹੀਂ। ਇਹਦੀਆਂ ਨਾ ਸਰਕਾਰਾਂ ਲੋਕਾਂ ਦੇ ਘਰ ਢਾਹ ਦਿੰਦੀਆਂ ਆ। ਬਹੁਤੀਆਂ ਥਾਵਾਂ ਤੇ ਜਾ ਕੇ ਵੇਖੋ, ਸਰਕਾਰਾਂ ਨੇ ਸਿੱਖਾਂ ਦੇ ਘਰ ਉਜਾੜ ਕੇ ਰੱਖ ਦਿੱਤੇ, ਸਿੱਖ ਬੇਘਰ ਹੋ ਕੇ ਬੈਠੇ ਆ। ਆ ਵੇਖੋ ਤੁਸੀਂ ਯੂਪੀ ਹਰਿਆਣੇ ਵਿੱਚ ਜਾ ਕੇ ਵੇਖ ਲਓ, ਹੋਰ ਬਹੁਤੀਆਂ ਰਾਜਾਂ ਵਿੱਚ ਜਾ ਕੇ ਵੇਖ ਲਓ, ਸਰੇਆਮ ਘੱਟ ਗਿਣਤੀਆਂ ਨਾਲ ਧੱਕਾ ਕੀਤਾ ਜਾ ਰਿਹਾ। ਪਰ ਅਸੀਂ ਇਹਨਾਂ ਚੀਜ਼ਾਂ ਨੂੰ ਕੌਮੀ ਮਸਲਾ ਨਹੀਂ ਸਮਝਦੇ। ਅਸੀਂ ਕੀ ਲੈਣਾ ਭਾਈ, ਅਸੀਂ ਤੇ ਆਪਣੇ ਕੰਮਾਂ ਵਿੱਚ ਰੁੱਝੇ ਹੋਏ ਹਾਂ, ਸਾਡਾ ਤੇ ਉਹਨਾਂ ਸਿੱਖਾਂ ਵੱਲ ਧਿਆਨ ਹੀ ਕੋਈ ਨਹੀਂ ਜਿਨ੍ਹਾਂ ਦੇ ਘਰ ਘਾਟ ਉਜੜ ਗਏ, ਜਿਨ੍ਹਾਂ ਦੇ ਪਰਿਵਾਰ ਬਰਬਾਦ ਹੋ ਗਏ। ਇਸ ਕਰਕੇ ਮਹਾਰਾਜ ਨੇ ਇਹਨੂੰ ਬਹੁਤ ਧਨ ਦਿੱਤਾ, ਬਹੁਤ ਦੌਲਤ ਦਿੱਤੀ ਵੀ ਤੂੰ ਜਾ ਕਰਕੇ ਆਪਣਾ ਘਰ ਵਸਾ ਲੈਣਾ।
ਕਰੋ ਅਪਰ ਥਲ ਸਦਨ ਬੈਲੰਦਾ ਹੈ।
ਤੇ ਮਹਾਰਾਜ ਕਹਿੰਦੇ ਭਾਈ, ਜਿਹੜਾ ਧਨ, ਜਿਹੜੀ ਦੌਲਤ ਤੈਨੂੰ ਦਿੱਤੀ ਹੈ ਨਾ, ਇਹਦੇ ਨਾਲ ਤੂੰ ਆਪਣਾ ਨਵਾਂ ਮਕਾਨ ਬਣਾ ਲਵੀਂ, ਜਿਹਦੇ ਨਾਲ ਤੇਰੇ ਬਾਲ ਬੱਚੇ ਜਿਹੜੇ ਹੈ, ਤੇਰਾ ਪਰਿਵਾਰ ਜਿਹੜਾ ਸੁਖੀ ਵਸੇ।
ਜੇ ਕਰ ਇਹਾਂ ਬਸੋ ਕਬ ਆਏ।
ਤੇ ਮਹਾਰਾਜ ਕਹਿੰਦੇ ਜੇ ਤੁਸੀਂ ਇਸ ਜਗ੍ਹਾ ਤੇ ਆ ਕਰਕੇ ਬਸੋਗੇ,
ਨਾਹਿ ਨਾ ਬਚੋ ਸਗਰੇ ਮਰ ਜਾਏ।
ਹੁਣ ਮੈਨੂੰ ਨਹੀਂ ਲੱਗਦਾ ਵੀ ਗੁਰੂ ਅੰਗਦ ਸਾਹਿਬ ਜੀ ਨੇ ਬਚਨ ਕਹੇ ਹੋਣੇ ਹਨ, ਕਿਉਂਕਿ ਮਹਾਰਾਜ ਤੇ ਸਰਬੱਤ ਦੇ ਭਲੇ ਦੀ ਗੱਲ ਕਰਦੇ, ਮਹਾਰਾਜ ਤੇ ਮਨੁੱਖਤਾ ਨੂੰ ਬਚਾਉਣ ਦੀ ਗੱਲ ਕਰਦੇ। ਪਰ ਸੰਤੋਖ ਸਿੰਘ ਜੀ ਲਿਖਦਾ ਕਿ ਮਹਾਰਾਜ ਨੇ ਬਚਨ ਕੀਤੇ ਵੀ ਜੇ ਤੁਸੀਂ ਇਸ ਜਗ੍ਹਾ ਤੇ ਆ ਕੇ ਬਸੋਗੇ ਤਾਂ ਫਿਰ ਤੁਸੀਂ ਸਾਰੇ ਮਰ ਜਾਓਗੇ। ਲੈ ਪਤਾ ਨਹੀਂ ਕਿੱਥੋਂ ਲਿਆ ਲਿਆ ਵਿਚਾਰਾ ਬੈਠਾ ਲਿਖੀ ਗਿਆ, ਕੀ ਕਰੇ ਵਿਚਾਰਾ। ਆਲੇ ਦੁਆਲੇ ਬ੍ਰਾਹਮਣ ਬੈਠੇ ਸੀ, ਕਹਿੰਦੇ ਕਲਮ ਸੰਤੋਖ ਸਿੰਘ ਦੇ ਹੱਥ ਵਿੱਚ ਸੀ ਤੇ ਦਿਮਾਗ ਉਹਨਾਂ ਦਾ ਕੰਮ ਕਰਦਾ ਸੀ। ਇੱਦਾਂ ਕਹਿ ਲਓ ਵੀ ਸੰਤੋਖ ਸਿੰਘ ਨੂੰ ਕਿਡਨੈਪ ਕੀਤਾ ਹੋਇਆ ਸੀ ਬ੍ਰਾਹਮਣਾਂ ਨੇ।
ਵਿਪਰਾਂ ਨੇ ਵੀ ਲਿਖਣਾ ਤੂੰ ਹੈ ਤੇ ਲਿਖਾਵਾਂਗੇ ਅਸੀਂ ਭਾਈ। ਹੁਣ ਕਿੱਦਾਂ ਆਪਾਂ ਇਹਨਾਂ ਗੱਲਾਂ ਨੂੰ ਮੰਨ ਲਈਏ ਕਿ ਧੰਨ ਗੁਰੂ ਅੰਗਦ ਸਾਹਿਬ ਜੀ ਜਿਹੜੇ ਮਨੁੱਖਤਾ ਦੇ ਭਲੇ ਦੇ ਕਾਰਜ ਕਰਨ ਵਾਲੇ ਐ, ਜਿਹੜੇ ਮਰਦਿਆਂ ਨੂੰ ਬਚਾਉਣ ਵਾਲੇ ਐ, ਤੇ ਉਹ ਕਿੱਦਾਂ ਕਹਿ ਸਕਦੇ ਆ ਭਾਈ ਤੁਸੀਂ ਮਰ ਜਾਓਗੇ? ਤੇ ਗੁਰੂ ਜੀ ਨੇ ਥੋੜਾ ਕਿਸੇ ਨੂੰ ਸਰਾਪ ਦਿੱਤਾ। ਇਸ ਤਰ੍ਹਾਂ ਕਹਿੰਦੇ ਪਏ ਹਨ।
ਸੋ ਹੈ ਥਾਨ ਹਮਾਰਾ ਭਇਆ।
ਹਾਂ, ਮਹਾਰਾਜ ਨੇ ਇਹ ਗੱਲ ਕਹੀ ਵੀ ਤੈਨੂੰ ਇਸ ਜਗ੍ਹਾ ਦਾ ਮੁੱਲ ਦੇ ਦਿੱਤਾ, ਕਿਉਂਕਿ ਗੁਰੂ ਸਾਹਿਬਾਨਾਂ ਨੇ ਕਦੇ ਕਿਸੇ ਦੀ ਇੱਕ ਇੰਚ ਵੀ ਥਾਂ ਨਹੀਂ ਮੱਲੀ ਫਰੀ ਦੇ ਵਿੱਚ। ਤੁਸੀਂ ਇਤਿਹਾਸ ਪੜ੍ਹੋਗੇ ਨਾ, ਤੇ ਜਿਹੜਾ ਆਨੰਦਪੁਰ ਨਗਰ ਵਸਾਇਆ ਮਾਖੋਵਾਲ ਦੇ ਨਾਂ ਤੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਰਾਣੀ ਚੰਪਾ ਤੋਂ ਜਗ੍ਹਾ ਮੁੱਲ ਲੈ ਕੇ ਵਸਾਇਆ ਸੀ, ਮੁੱਲ ਲੈ ਕੇ। ਤਾਂ ਹੀ ਤੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਪਹਾੜੀ ਰਾਜੇ ਨੂੰ ਵੀ ਸਾਡੀ ਜਗ੍ਹਾ ਸਾਡੇ ਪਿਤਾ ਨੇ ਖਰੀਦੀ ਹੈ, ਇਹ ਤੁਹਾਡੀ ਮਲਕੀਅਤ ਥੋੜ੍ਹੀ ਹੈ ਭਾਈ, ਇੱਦਾਂ ਤੁਹਾਡੇ ਕਹਿਣ ਨਾਲ ਅਸੀਂ ਕਿੱਦਾਂ ਛੱਡ ਦਈਏ। ਤੇ ਗੁਰੂ ਸਾਹਿਬਾਨਾਂ ਨੇ ਜਿਹੜੀ ਵੀ ਜਗ੍ਹਾ ਮੱਲੀ ਤੇ ਮੁੱਲ ਖਰੀਦੀ, ਕਦੇ ਕਿਸੇ ਗਰੀਬ ਦੇ ਨਾਲ ਧੱਕਾ ਨਹੀਂ ਕੀਤਾ। ਤੇ ਮਹਾਰਾਜ ਕਹਿੰਦੇ ਹੁਣ ਇਹ ਜਗ੍ਹਾ ਸਾਡੀ ਹੋ ਗਈ,
ਤਿਸ ਕਾ ਮੋਲ ਤੁਮੈ ਦੇ ਦਇਆ।
ਕਿਉਂਕਿ ਅਸੀਂ ਇਸ ਜਗ੍ਹਾ ਦਾ ਮੁੱਲ ਤੈਨੂੰ ਦੇ ਦਿੱਤਾ।
ਸੁਨ ਗੋਬਿੰਦ ਤਰ ਤਰਾਸ ਬਿਲੰਦ।
ਚਲੋ ਕਵੀ ਜੀ ਤੇ ਲਿਖਦੇ ਆ ਵੀ ਇਹ ਸੁਣ ਕੇ ਜੁਲਾਹਾ ਜਿਹੜਾ ਸੀ ਡਰ ਗਿਆ। ਤੇ ਮਹਾਰਾਜ ਡਰਾਉਂਦੇ ਥੋੜ੍ਹੀ ਸਨ ਕਿਸੇ ਨੂੰ, ਜਿਵੇਂ ਅੱਜ ਦੇ ਧਰਮੀ ਲੋਕ ਡਰਾਉਂਦੇ ਐ, ਜਿਵੇਂ ਅੱਜ ਦੇ ਧਰਮੀ ਲੋਕ ਗੁੰਡਾਗਰਦੀ ਕਰਦੇ, ਏਦਾਂ ਹੀ ਆ ਨਾ ਬਹੁਤਾ। ਜੇ ਕਿਸੇ ਨੂੰ ਸਵਾਲ ਵੀ ਕਰੋਗੇ ਤਾਂ ਵੀ ਆਪਣੇ ਗੁੰਡਿਆਂ ਤੋਂ ਹਮਲਾ ਕਰਾ ਦਿੰਦੇ, ਜੇ ਕਿਸੇ ਨੂੰ ਕੋਈ ਗੱਲ ਗੁਰਮਤਿ ਦੀ ਪੁੱਛੋਗੇ ਤਾਂ ਵੀ ਤੁਹਾਡੇ ਮਗਰ ਚਾਰ ਬੰਦੇ ਲਾ ਦਿੰਦੇ ਆ। ਤੇ ਮਹਾਰਾਜ ਨੇ ਡਰਾਇਆ ਨਹੀਂ ਕਿਸੇ ਨੂੰ, ਗਰੀਬ ਨੂੰ। ਸੱਚੀ ਗੱਲ ਡਰਾਇਆ ਨਹੀਂ ਮਹਾਰਾਜ ਨੇ। ਇੱਦਾਂ ਥੋੜ੍ਹੀ ਸੀ ਮਹਾਰਾਜ ਕੋਲ ਆ ਕੇ ਕੋਈ ਡਰਦਾ ਸੀ। ਹਾਂ, ਇੱਕ ਮਨ ਵਿੱਚ ਅਦਬ ਸੀ, ਅਦਬ ਦਾ ਡਰ ਸੀ ਮਨ ਦੇ ਵਿੱਚ। ਪਰ ਕਹਿੰਦੇ ਹੁਣ ਜਲਾਹਾ ਜਿਹੜਾ ਸੀ ਨਾ, ਉਹ ਸਤਿਗੁਰਾਂ ਦੀ ਆਗਿਆ ਨੂੰ ਮੰਨ ਕਰਕੇ ਉਹ ਧਨ ਲੈ ਗਿਆ।
ਲਇਆ ਦਰਬ ਜੋ ਦੀਨ ਸਬਰਿੰਦਾ।
ਗੁਰਮੁਖੋ ਦਰਬ ਦਾ ਅਰਥ ਹੁੰਦਾ ਧਨ, ਦੌਲਤ, ਪੈਸਾ। ਕਹਿੰਦੇ ਜਿਹੜਾ ਧਨ ਸਤਿਗੁਰਾਂ ਨੇ ਦਿੱਤਾ ਸੀ ਤੇ ਉਸ ਜੁਲਾਹੇ ਨੇ ਲੈ ਲਿਆ।
ਪੁਨਾ ਸ੍ਰੀ ਅਮਰ ਸਿੱਖ ਸਮੁਦਾਏ।
ਕਹਿੰਦੇ ਫਿਰ ਗੁਰੂ ਅਮਰਦਾਸ ਜੀ ਨੂੰ ਅਤੇ ਬਾਕੀ ਦੀਆਂ ਜਿਹੜੀਆਂ ਸਿੱਖ ਸੰਗਤਾਂ ਸਨ, ਉਹਨਾਂ ਨੂੰ ਵੀ ਮਹਾਰਾਜ ਨੇ ਸਮਝਾਉਣਾ ਕੀਤਾ।
ਤਨ ਸਿਸ ਕਾਰਨ ਕਉ ਸਮਝਾਏ।
ਤੇ ਮਹਾਰਾਜ ਨੇ ਇਹਨਾਂ ਨੂੰ ਸਮਝਾਉਣਾ ਕੀਤਾ ਵੀ ਸਾਡੇ ਜਾਣ ਤੋਂ ਬਾਅਦ, ਸਾਡੇ ਜੋਤੀ ਜੋਤ ਸਮਾਉਣ ਤੋਂ ਬਾਅਦ ਸਾਡੇ ਸਰੀਰ ਦੇ ਨਾਲ ਕੋਈ ਬੇਪਰਵਾਦੀ ਕਰਮਕਾਂਡ ਨਹੀਂ ਕਰਨਾ।
ਕੋਈ ਉਹ ਕੁਝ ਨਹੀਂ ਕਰਨਾ ਜੋ ਗੁਰਮਤਿ ਦੇ ਉਲਟ ਹੈ। ਇਸ ਕਰਕੇ ਮਹਾਰਾਜ ਕਹਿੰਦੇ ਸਭ ਕੁਝ ਗੁਰਮਤਿ ਅਨੁਸਾਰ ਹੀ ਕਰਨਾ ਹੈ।
ਜਹਾਂ ਕਰੀਰ ਹੋਵੈ ਤਰ ਹਰਾ।
ਤੇ ਨਾਲ ਹੀ ਮਹਾਰਾਜ ਨੇ ਉਸ ਜਗ੍ਹਾ ਬਾਰੇ ਦੱਸਿਆ ਵੀ ਜਿੱਥੇ ਸਾਡਾ ਸੰਸਕਾਰ ਕਰਨਾ ਹੈ।
ਤਿਸ ਕੈ ਨਿਕਟ ਥਾਨ ਮਨ ਘਰਾ।
ਤੇ ਮਹਾਰਾਜ ਕਹਿੰਦੇ ਉਸ ਜਗ੍ਹਾ ਦੇ ਨੇੜੇ ਸਾਡਾ ਜਿਹੜਾ ਸੰਸਕਾਰ ਤੁਸਾਂ ਨੇ ਕਰਨਾ ਹੈ। ਤੇ ਗੁਰੂ ਕੇ ਸਿੱਖਾਂ ਨੇ ਗੁਰੂ ਦੇ ਬਚਨਾਂ ਨੂੰ ਸਮਝਿਆ, ਗੁਰੂ ਕੇ ਬਚਨਾਂ ਨੂੰ ਜਾਣਿਆ। ਤੇ ਜਦੋਂ ਗੁਰੂ ਅੰਗਦ ਸਾਹਿਬ ਜੀ ਜੋਤੀ ਜੋਤ ਸਮਾਏ, ਨਾ ਤਾਂ ਕੋਈ ਸੰਸਾਰ ਦੀ ਰੀਤ ਨਿਭਾਈ ਗਈ ਤੇ ਨਾ ਕੋਈ ਕੁਲ ਦੀ ਰੀਤ ਨਿਭਾਈ ਗਈ। ਜੋ ਅਸਲ ਕੁਝ ਗੁਰਮਤਿ ਦੇ ਅਨੁਸਾਰ ਸੀ, ਉਹਦੇ ਮੁਤਾਬਕ ਹੀ ਸਤਿਗੁਰਾਂ ਦਾ ਸੰਸਕਾਰ ਜਿਹੜਾ ਹੈ ਉਹ ਕੀਤਾ ਗਿਆ। ਮਾਲਕ ਦੇ ਭਾਣੇ ਨੂੰ ਮੰਨਿਆ ਗਿਆ, ਗੁਰਬਾਣੀ ਕੀਰਤਨ ਹੋਇਆ, ਗੁਰਮਤਿ ਦੀਆਂ ਵਿਚਾਰਾਂ ਹੋਈਆਂ। ਇਸ ਤਰ੍ਹਾਂ ਗੁਰੂ ਕੇ ਸਿੱਖਾਂ ਨੇ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੁਰੂ ਅੰਗਦ ਸਾਹਿਬ ਜੀ ਦੇ ਬਚਨਾਂ ਤੇ ਪਹਿਰਾ ਦਿੱਤਾ। ਆਓ ਗੁਰਮੁਖੋ, ਅੱਜ ਦੀ ਜਿਹੜੀ ਕਥਾ ਹੈ ਇਹਦੇ ਵਿੱਚੋਂ ਸਾਨੂੰ ਸਾਰਿਆਂ ਨੂੰ ਇਹੀ ਮੈਸੇਜ, ਇਹੀ ਸਿੱਖਿਆ ਜਿਹੜੀ ਉਹ ਲੈਣੀ ਚਾਹੀਦੀ ਹੈ ਵੀ ਜਦੋਂ ਵੀ ਸਾਡਾ ਕੋਈ ਪਰਿਵਾਰਕ ਮੈਂਬਰ ਸੰਸਾਰ ਤੋਂ ਜਾਵੇ, ਇੱਕ ਤੇ ਅਸੀਂ ਮਾਲਕ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣੀ ਏ, ਤੇ ਦੂਸਰਾ ਜਿਹੜਾ ਉਹਦਾ ਅੰਤਮ ਕਿਰਿਆ ਕਰਮ ਹੈ, ਅੰਤਮ ਅਰਦਾਸ ਤੱਕ ਉਹ ਸਾਰਾ ਕੁਝ ਅਸੀਂ ਗੁਰਮਤਿ ਮਰਜ਼ਾਦਾ ਦੇ ਮੁਤਾਬਕ ਕਰਨਾ ਹੈ। ਕੋਈ ਵਿਪਰਵਾਦੀ ਜਿਹੜੀ ਰੀਤ ਹੈ ਉਹ ਨਹੀਂ ਨਿਭਾਉਣੀ। ਬਕਾਇਦਾ ਸਾਡੀ ਸਿੱਖ ਰਹਿਤ ਮਰਜ਼ਾਦਾ ਵਿੱਚ ਇਹ ਸਾਰਾ ਕੁਝ ਲਿਖਿਆ ਗਿਆ ਹੈ। ਆਓ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਆਪ ਸੰਗਤਾਂ ਦੇ ਨਾਲ ਗੁਰੂ ਸਾਹਿਬਾਨਾਂ ਦੇ ਜੀਵਨ ਇਤਿਹਾਸ ਦੀ ਕਥਾ ਸਾਂਝੀ ਕਰਦੇ ਹਾਂ, ਗੁਰਮਤਿ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਏਕ ਨਹੀਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣਯੋਗ ਹੈ। ਅੱਜ ਦੇ ਵਿਸ਼ੇ ਨਾਲ ਸੰਬੰਧਿਤ ਆਪ ਜੀ ਦੇ ਮਨ ਵਿੱਚ ਕੋਈ ਸਵਾਲ ਹੋਵੇ, ਤੁਸੀਂ ਜ਼ਰੂਰ ਮੇਰੇ ਧਿਆਨ ਵਿੱਚ ਲਿਆਓ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਕੋਟਾਨ ਕੋਟ ਸ਼ੁਕਰ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਆਪਾਂ ਸਾਰਿਆਂ ਨੇ ਸਤਿਗੁਰਾਂ ਦੇ ਜੀਵਨ ਇਤਿਹਾਸ ਦੀ ਕਥਾ ਸਰਵਣ ਕੀਤੀ ਹੈ। ਸੋ ਯਤਨ ਕਰੀਏ ਵੀ ਗੁਰਮਤਿ ਨੂੰ ਸਮਝ ਕਰਕੇ ਅਸੀਂ ਆਪਣੇ ਜੀਵਨ ਵਿੱਚ ਲਾਗੂ ਕਰੀਏ, ਫਿਰ ਸਾਨੂੰ ਸਤਿਗੁਰਾਂ ਦੇ ਦਰ ਤੋਂ ਖੁਸ਼ੀਆਂ, ਸਤਿਗੁਰਾਂ ਦੇ ਦਰ ਤੋਂ ਬਖਸ਼ਿਸ਼ਾਂ ਪ੍ਰਾਪਤ ਹੋਣੀਆਂ ਨੇ। ਆਓ ਆਪ ਜੀ ਇਸੇ ਤਰ੍ਹਾਂ ਸ਼ਰਧਾ ਭਾਵਨਾ ਇਕਾਗਰਤਾ ਦੇ ਸਹਿਤ ਗੁਰਦੁਆਰਾ ਗੁਰਸਾਗਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਇੰਦਰਪਾਲ ਸਿੰਘ ਜੀ, ਭਾਈ ਅਮਰਜੀਤ ਸਿੰਘ ਜੀ ਅਤੇ ਸਮੁੱਚੇ ਜਥੇ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦਾ ਕੀਰਤਨ ਸਰਵਣ ਕਰੋ। ਅਸੀਸ ਬਖਸ਼ੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।